ਭਾਰਤ ਤੋਂ Pakistan ਜਾ ਰਹੀ ਆਗਰਾ ਦੀ ਰਹਿਣ ਵਾਲੀ ਮਹੀਵਿਸ਼ ਨੇ Ludhiana 'ਚ ਬੱਚੀ ਨੂੰ ਜਨਮ ਦਿੱਤਾ ਹੈ। ਮਹੀਵਿਸ਼ ਖੁਦ ਭਾਰਤੀ ਹੈ, ਪਰ ਉਸ ਦਾ ਵਿਆਹ ਕਰਾਚੀ ਨਿਵਾਸੀ ਸ਼ੋਏਬ ਰੇਨ ਨਾਲ 2017 'ਚ ਹੋਇਆ ਸੀ। ਇਹ ਦੋਵਾਂ ਦਾ ਤੀਜਾ ਬੱਚਾ ਹੈ। ਮਹੀਵਿਸ਼ ਨੇ ਇਸ ਲੜਕੀ ਦਾ ਨਾਂ ਸਰਹੱਦ ਰੱਖਣ ਦਾ ਫੈਸਲਾ ਕੀਤਾ ਹੈ, ਕਿਉਂਕਿ ਉਹ ਭਾਰਤ ਅਤੇ Pakistan ਵਿਚਾਲੇ ਖਿੱਚੀ ਗਈ ਲਾਈਨ ਦੇ ਵਿਚਕਾਰ ਫਸ ਗਈ ਹੈ। ਹੁਣ ਇਹ ਆਪਣੀ ਧੀ ਦੀ ਪਹਿਲੀ ਲੋਹੜੀ ਭਾਰਤ ਵਿੱਚ ਹੀ ਮਨਾਏਗੀ। ਪੁੱਛਗਿੱਛ ਦੌਰਾਨ ਮਹੀਵਿਸ਼ ਨੇ ਦੱਸਿਆ ਕਿ ਉਹ ਵਿਆਹ ਤੋਂ ਬਾਅਦ Pakistan 'ਚ ਰਹਿ ਰਹੀ ਸੀ। ਕਰੀਬ 6 ਮਹੀਨੇ ਪਹਿਲਾਂ ਉਹ Pakistan ਤੋਂ ਭਾਰਤ 'ਚ ਆਪਣੇ ਪੇਕੇ ਘਰ ਆਈ ਸੀ। ਹੁਣ ਜਦੋਂ ਉਸ ਦੀ ਡਿਲੀਵਰੀ ਡੇਟ ਨੇੜੇ ਆ ਰਹੀ ਸੀ ਤਾਂ ਉਹ Pakistan ਜਾਣਾ ਚਾਹੁੰਦੀ ਸੀ, ਤਾਂ ਜੋ ਪਹਿਲਾਂ ਪੈਦਾ ਹੋਈਆਂ ਉਸ ਦੀਆਂ ਦੋ ਧੀਆਂ ਵਾਂਗ ਉਹ ਵੀ ਪਾਕਿਸਤਾਨੀ ਨਾਗਰਿਕ ਬਣ ਸਕੇ। ਮਹੀਵਿਸ਼ ਆਪਣੇ ਭਰਾ ਜਬਰਾਨ ਨਾਲ ਛੱਤੀਸਗੜ੍ਹ ਐਕਸਪ੍ਰੈਸ ਵਿੱਚ ਅੰਮ੍ਰਿਤਸਰ ਜਾ ਰਹੀ ਸੀ, ਪਰ ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਹੀ ਉਸ ਨੂੰ ਲੁਧਿਆਣੇ ਵਿੱਚ ਜਣੇਪੇ ਦੀ ਲੋੜ ਹੋਣ ਲੱਗੀ। ਹਾਲਾਤ ਨੂੰ ਦੇਖਦੇ ਹੋਏ ਟ੍ਰੇਨ ਨੂੰ Ludhiana ਵਿੱਚ ਹੀ ਰੋਕਣਾ ਪਿਆ। ਰੇਲਵੇ ਅਤੇ Ludhiana ਰਹਿੰਦੇ ਰਿਸ਼ਤੇਦਾਰ ਦੀ ਮਦਦ ਨਾਲ Ludhiana ਰੇਲਵੇ ਸਟੇਸ਼ਨ ਤੇ ਹੀ ਐਂਬੂਲੈਂਸ ਬੁਲਾਈ ਗਈ ਅਤੇ ਮਹਿਵਿਸ਼ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਮਹਿਵਿਸ਼ ਚਾਹੁੰਦੀ ਸੀ ਕਿ ਉਸ ਦੀ ਬੇਟੀ Pakistan 'ਚ ਹੋਵੇ। ਉਸ ਨੇ ਡਾਕਟਰਾਂ ਤੋਂ ਦਵਾਈ ਦੇ ਦੇ ਕੇ ਡਿਲੀਵਰੀ ਮੁਲਤਵੀ ਕਰਨ ਲਈ ਮਦਦ ਮੰਗੀ, ਪਰ ਹਾਲਾਤ ਨੂੰ ਦੇਖਦੇ ਹੋਏ ਉਸ ਸਮੇਂ ਮਹੀਵਿਸ਼ ਦੀ ਡਿਲੀਵਰੀ ਕਰਨੀ ਪਈ। ਐਸਐਮਓ ਮਨਦੀਪ ਕੌਰ ਸੰਧੂ ਦਾ ਕਹਿਣਾ ਹੈ ਕਿ ਡਿਲੀਵਰੀ ਸਫਲ ਰਹੀ ਹੈ, ਬੱਚਾ ਅਤੇ ਮਾਂ ਦੋਵੇਂ ਤੰਦਰੁਸਤ ਹਨ, ਜਿਸ ਤੋਂ ਬਾਅਦ ਹੁਣ ਮਹੀਵਿਸ਼ ਦੇ ਪਿਤਾ ਮਾਤਾ ਉਸ ਨੂੰ ਆਪਣੇ ਨਾਲ ਆਗਰਾ ਲੈ ਗਏ ਨੇ।